ਲੋਕਾਂ ਦੇ ਮੋਬਾਈਲ ਖੋਹ ਕੇ ਭੱਜਣ ਵਾਲੇ ਆ ਨਸ਼ੇੜੀ ਚੋਰ ਪੁਲਿਸ ਨੇ ਲਏ ਫੜ, ਹੁਣ ਸੁੱਟੇ ਸਲਾਖੇ ਦੇ ਪਿੱਛੇ। ਪੁਲਿਸ ਦੇ ਵੱਡੇ ਅਧਿਕਾਰੀ ਗਏ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਪਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪੁਲਿਸ ਦੇ ਵੱਡੇ ਅਧਿਕਾਰੀ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਇਹਨਾਂ ਲੁਟੇਰਿਆਂ ਵੱਲੋਂ ਰਾਹਗੀਰਾਂ ਦੇ ਜਿਹੜੇ ਮੋਬਾਈਲ ਜਿਹੜੇ ਖੋਹੇ ਜਾਂਦੇ ਸੀ, ਜਿਸ ਤੋਂ ਪੁਲਿਸ ਨੇ ਕਾਫੀ ਚੌਕਸੀ ਵਧਾ ਕੇ ਰੱਖੀ ਹੈਗੀ ਸੀ। ਹੁਣ ਇਹ ਅੜਿੱਕੇ ਆ ਚੁੱਕੇ ਹੈਗੇ ਨੇ ਕਿ ਇਹਨਾਂ ਨੂੰ ਫੜ ਲਿਆ, ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਹੈਗਾ ਕਿ ਇਹ ਮੋਬਾਈਲ ਜਿਹੜੇ ਹੈਗੇ ਨੇ, ਤੁਸੀਂ ਤਸਵੀਰਾਂ 'ਚ ਦੇਖਦੇ ਪਏ ਹੋ, ਇਹ ਮੋਬਾਈਲ ਜਿਹੜੇ ਇਹਨਾਂ ਲੁਟੇਰੇ ਚੋਰਾਂ ਕੋਲੋਂ ਫੜੇ ਗਏ ਨੇ ਕਿ ਹੋਰ ਵੀ ਖੁਲਾਸੇ ਕਰ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ। ਬਣੇ ਰਹੋ Supreme Times channel ਦੇ ਨਾਲ।
ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਦੋ ਕੇਸ ਜਿਹੜੇ ਹੈਗੇ ਸਾਡੇ ਐਸਐਚਓ ਸਿਵਲ ਲਾਈਨਸ ਨੇ ਜਿਹੜੇ ਹੈਗੇ ਨੇ ਉਹ ਡਿਟੈਕਟ ਕੀਤੇ ਹੈਗੇ ਨੇ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੈਚਿੰਗ ਦੇ ਕੇਸਿਸ ਆ, ਉਹਦੇ ਲਈ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਆ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ ਆ ਰਿਕਵਰ ਕੀਤਾ ਹੈ। ਇਹਦੇ ਵਿੱਚ ਇੱਕ 64 ਨੰਬਰ FIR number 379 B 34 ਦੀ ਹੈਗੀ ਆ। ਇਹ ਜਿਹੜੀ ਹੈਗੀ ਆ 20 ਤਰੀਕ ਦੀ ਹੈਗੀ ਆ ਆਪਣੀ FIR ਜਿਹੜੀ ਹੈਗੀ ਆ, ਸੌਰੀ, 19 ਤਰੀਕ ਦੀ ਹੈਗੀ ਆ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਹਦੇ ਕੋਲੋਂ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਦੋਸ਼ੀ ਦਾ ਨਾਂ ਹੈਗਾ ਰਘੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ, ਇਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 751 ਦਾ ਕਲੰਦਰਾ ਹੈਗਾ। ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿਤੀ 20/4/24 ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗੇ ਕਰਨ ਤੇ ਸੱਜੂ ਜਿਹੜਾ ਹੈਗਾ ਆ, ਇਹ ਦੋਨੇ ਜਿਹੜੇ ਹੈਗੇ ਨੇ ਫਤਿਹਗੜ੍ਹ ਚੂੜੀਆਂ ਰੋਡ ਦੇ ਰਹਿਣ ਵਾਲੇ, ਸੰਜੇ ਗਾਂਧੀ ਕਲੋਨੀ ਦੇ। ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਗਿਆ, ਉਹ ਜਿਹੜਾ ਸੀਗਾ ਬਰਾਮਦ ਕੀਤਾ। ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ, ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤਾ ਹੈ।
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ, 21-22 ਸਾਲ ਦੇ ਹੈਗੇ ਨੇ ਔਰ ਇਹ ਵਿਹਲੇ ਹੈਗੇ ਨੇ। ਇਹੀ ਜਿਹੜਾ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਸੀਗੇ ਔਰ ਇਹਦੇ ਨਾਲ ਹੁਣ ਕਾਫੀ ਹਜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਇੱਕ ਇੱਕ ਦੋਨਾਂ ਕੇਸਾਂ ਦੇ ਵਿੱਚ ਇਹਨਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ। ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁੱਛਗਿੱਛ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣ ਦੀ ਜਿਹੜੀ ਹੈ।
ਸਰ, ਇਹਨਾਂ ਦੀ ਕੁਆਲੀਫਿਕੇਸ਼ਨ ਕਿੰਨੀ ਹੈਗੀ?
ਥੋੜ੍ਹੇ ਪੜ੍ਹੇ ਲਿਖੇ 10th ਤੋਂ 10th ਜਾਂ ਪਲੱਸ 2 ਹੀ ਹੈਗੇ ਨੇ, ਜ਼ਿਆਦਾ ਪੜ੍ਹੇ।
ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹਾਲੇ ਤੱਕ ਇਹਨਾਂ ਨੇ?
ਕੋਈ ਨਸ਼ਾ ਜਾਂ ਨਸ਼ਿਆਂ ਦਾ ਵਿੱਚ ਕੋਈ?
ਦੇਖੋ, 6-6 ਮੋਬਾਈਲ ਤਾਂ ਹੁਣੇ ਹੀ ਰਿਕਵਰ ਕਰ ਲਏ ਹੈਗੇ, ਸੋ ਅਪਰੋਕਸੀਮੇਟਲੀ ਕਹਿ ਸਕਦੇ ਹਾਂ 6 ਵਾਰਦਾਤਾਂ ਤਾਂ ਇਹ ਹੋ ਗਈਆਂ ਟਰੇਸ, 6 ਦੂਸਰੀਆਂ ਹੋ ਗਈਆਂ ਨੇ। ਇਹ ਜਿਹੜੀ ਆ ਮੇਨ ਸਿਵਲ ਲਾਈਨ ਨਾਲ ਮਜੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੈਚਿੰਗ ਦੀਆਂ ਵਾਰਦਾਤਾਂ।
ਸਰ, ਨਸ਼ੇ ਦਾ ਕੋਈ ਗੱਲ, ਨਸ਼ੇ ਦੇ ਆਦੀ ਆਦੀ?
ਹਾਲੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ, ਬਟ ਜਦੋਂ ਬਰੀਕੀ ਨਾਲ ਪੁੱਛਗਿੱਛ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਤਾਂ ਸ਼ੇਅਰ ਕੀਤੀ।
ਜਿਹਦੇ ਤੇ ਪਹਿਲਾ ਮਾਮਲਾ ਦਰਜ ਹੈ, ਉਹਦੇ ਤੇ ਸਨੈਚਿੰਗ ਦਾ ਹੀ ਹੈ ਜਾਂ ਉਹਦੇ ਕੋਈ ਹੋਰ ਕੋਈ ਮਾਮਲਾ?
ਨਹੀਂ, ਉਹਦੇ ਤੇ ਜੀ ਹੈਗੀ ਹੈ 751 ਦੀ ਰਪਟ ਕੀਤੀ ਗਈ ਹੈਗੀ ਹੈ। ਰਘੂ ਦੇ ਉੱਤੇ ਜਿਹੜੀ ਹੈਗੀ ਹੈ 751 ਕੀਤੀ ਗਈ ਹੈ। ਲੜਾਈ 'ਚ ਪ੍ਰੀਵੈਂਟਿਵ ਐਕਸ਼ਨ ਸੀਗਾ ਜੀ ਇਹਦੇ।
ਜਿਸ ਐਕਟਿਵਾ ਦੀ ਵਰਤੋਂ ਕੀਤੀ ਗਈ, ਉਹ ਵੀ ਕੀ ਚੋਰੀ ਦੀ ਜੀ?
ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹੀ ਹੈ ਤਫਤੀਸ਼ ਦੀਆਂ ਹੈਗੀਆਂ ਨੇ, ਹਜੇ ਤਾਂ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁੱਛਗਿੱਛ ਕਰਕੇ ਰਿਮਾਂਡ ਲੈ ਕੇ ਇਹਨਾਂ ਕੋਲ ਸਾਰੀਆਂ ਬਰੀਕੀ ਨਾਲ ਚੀਜ਼ਾਂ।
ਕਿਹੜੇ ਏਰੀਏ 'ਚ ਸਰ ਇਹ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ?
ਜਿਹੜੀਆਂ ਹੁਣ ਤੱਕ ਦੀਆਂ ਜਿਹੜੀਆਂ ਹੈਗੀਆਂ, ਉਹ ਸਿਵਲ ਲਾਈਨ ਏਰੀਏ ਦੇ ਵਿੱਚ ਜਿਹੜੀ ਇਹਨਾਂ ਨੇ ਵਾਰਦਾਤ ਕੀਤੀ ਹੈ, ਮਜੀਠਾ ਰੋਡ ਦੇ ਉੱਪਰ ਹੈਗੀ ਆ ਉੱਥੋਂ ਦੇ ਨਾਲ ਹੀ, ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋ ਜਾਂਦਾ, ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਈਆਂ, ਉਹਨੂੰ ਕਾਫੀ ਠੱਲ ਪਈ ਜੀ।
ਹੋਰ ਵੀ ਸਰ ਕੋਈ ਇਹਨਾਂ ਦੇ ਕੋਲੋਂ?
ਬਿਲਕੁਲ, ਰਿਮਾਂਡ ਲੈ ਕੇ ਇਹਨਾਂ ਦੇ 3-3 ਦਿਨ ਦਾ ਰਿਮਾਂਡ ਲਿਆ ਗਿਆ ਜੀਐਮਆਈ ਸਾਹਿਬ ਤੋਂ, ਤਾਂ ਪੁੱਛਗਿੱਛ ਚੱਲ ਰਹੀ ਹੈ, ਜੇ ਹੋਰ ਵੀ ਕੋਈ ਹੋਈ ਤਾਂ।